ਅੱਜ ਦਿੱਲੀ ਵਿੱਚ ਭਾਜਪਾ ਹੈੱਡਕੁਆਰਟਰ ਦੇ ਬਾਹਰ ਆਮ ਆਦਮੀ ਪਾਰਟੀ ਦਾ ਵੱਡਾ ਪ੍ਰਦਰਸ਼ਨ। ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਹੋਣਗੇ ਸ਼ਾਮਲ। ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਹੋਵੇਗਾ ਪ੍ਰਦਰਸ਼ਨ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਅੱਜ ਈਡੀ ਦੇ ਸਾਹਮਣੇ ਪੇਸ਼ੀ, ਪਰ ਕੇਜਰੀਵਾਲ ਦੇ ਪੇਸ਼ ਹੋਣ ਤੇ ਸਸਪੈਂਸ ਬਰਕਰਾਰ। ਸ਼ਰਾਬ ਘੋਟਾਲੇ ਦੇ ਕੇਸ ਦੇ ਵਿੱਚ ਪਹਿਲੇ 4 ਸਮਨਾਂ ਤੇ ਪੇਸ਼ ਨਹੀਂ ਹੋਏ ਕੇਜਰੀਵਾਲ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਅੱਜ ਮਨੀਸ਼ ਸਿਸੋਦੀਆ ਦੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ। ਪਿਛਲੀ ਵਾਰ ਕੋਰਟ ਨੇ ਈਡੀ ਨੂੰ ਜਾਰੀ ਕੀਤਾ ਸੀ ਨੋਟਿਸ। ਬਿਮਾਰ ਪਤਨੀ ਨੂੰ ਮਿਲਣ ਦੇ ਲਈ ਸਿਸੋਦੀਆ ਨੇ ਹਫ਼ਤੇ ਦੇ ਵਿੱਚ 2 ਦਿਨ ਦੀ ਮੰਗੀ ਹੈ ਪੈਰੋਲ। ਵਿਕਰਮ ਮਜੀਠੀਆ ਦੇ 4 ਕਰੀਬੀਆਂ ਨੂੰ ਐਸਆਈਟੀ ਨੇ ਕੀਤਾ ਤਲਬ। ਅੱਜ ਪਟਿਆਲਾ ਦੇ ਵਿੱਚ ਐਸਆਈਟੀ ਦੇ ਅੱਗੇ ਹੋਣਗੇ ਪੇਸ਼। ਡਰੱਗ ਮਾਮਲੇ ਨੂੰ ਲੈ ਕੇ ਹੋਵੇਗੀ ਪੁੱਛਗਿੱਛ। News 18 ਦੀ ਖਬਰ ਦਾ ਵੱਡਾ ਅਸਰ। ਸਿੱਖਿਆ ਮੰਤਰੀ ਦੇ ਵੱਲੋਂ ਖਨੌਰੀ ਸਕੂਲ ਦੀਆਂ ਵਿਦਿਆਰਥਣਾਂ ਦਾ ਸੈਂਟਰ ਨੇੜੇ ਬਣਾਉਣ ਦੀਆਂ ਹਦਾਇਤਾਂ। News 18 ਦੇ ਮੰਚ ਤੋਂ ਹੀ ਸਿੱਖਿਆ ਮੰਤਰੀ ਨੇ ਦਿੱਤੀ ਜਾਣਕਾਰੀ। ਪਹਿਲਾਂ 70 ਕਿਲੋਮੀਟਰ ਦੂਰ ਸੀ ਸੈਂਟਰ। ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਦਾ ਅੱਜ ਦੂਜਾ ਦਿਨ। ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਅੱਜ ਅਜਨਾਲਾ ਤੇ ਮਜੀਠਾ ਹਲਕੇ ਦੇ ਵਿੱਚ ਪਹੁੰਚੇਗੀ ਯਾਤਰਾ। ਲੋਕ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਦੇ ਵੱਲੋਂ ਵਰਕਰਾਂ ਦੀ ਲਾਮਬੰਦੀ। ਨਵਜੋਤ ਸਿੱਧੂ ਦੀ ਫਿਰ ਦਿਖੀ ਵੱਖਰੀ ਰਾਹ। ਚੰਡੀਗੜ੍ਹ ਦੀਆਂ ਮੀਟਿੰਗਾਂ ਦੇ ਵਿੱਚ ਸ਼ਾਮਿਲ ਹੋਣ ਦੀ ਥਾਂ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨਾਂ ਦੇ ਨਾਲ ਕੀਤੀ ਮੀਟਿੰਗ। ਲਾਲ ਸਿੰਘ, ਮਹਿੰਦਰ ਸਿੰਘ ਕੇਪੀ ਅਤੇ ਸ਼ਮਸ਼ੇਰ ਦੁੱਲੋ ਦੇ ਨਾਲ ਤਸਵੀਰ ਕੀਤੀ ਸਾਂਝੀ। ਝਾਰਖੰਡ ਨੂੰ ਅੱਜ ਮਿਲੇਗਾ ਨਵਾਂ ਮੁੱਖ ਮੰਤਰੀ। ਚੰਪਈ ਸੋਰੇਨ ਅੱਜ ਚੁੱਕਣਗੇ ਸੀਐਮ ਅਹੁਦੇ ਦੀ ਸਹੁੰ। ਦੇਰ ਰਾਤ ਗਵਰਨਰ ਨੇ ਸਰਕਾਰ ਬਣਾਉਣ ਦਾ ਦਿੱਤਾ ਸੱਦਾ। 10 ਦਿਨਾਂ ਦੇ ਅੰਦਰ ਸਾਬਤ ਕਰਨਾ ਹੋਵੇਗਾ ਬਹੁਮਤ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਾਂਗੇ ਬੁਲੇਟਿਨ ਦੀ ਸਭ ਤੋਂ ਪਹਿਲਾਂ ਮੌਸਮ ਤੋਂ। ਤਾਂ ਪੰਜਾਬ ਦੇ ਵਿੱਚ ਮੀਂਹ ਤੇ ਗੜੇਮਾਰੀ ਤੋਂ ਬਾਅਦ ਠੰਡ ਦੇ ਵਿੱਚ ਹੋਰ ਇਜ਼ਾਫਾ ਹੋਇਆ ਹੈ। ਠੰਡ ਹੋਰ ਵਧੀ ਹੈ ਤੇਜ਼ੀ ਦੇ ਨਾਲ। ਦੱਸਦੇ ਕਿ ਪਾਰਾ ਹੇਠਾਂ ਆਇਆ ਹੈ। ਗੜੇਮਾਰੀ ਦੇ ਕਾਰਨ ਫਸਲਾਂ ਨੂੰ ਨੁਕਸਾਨ ਪਹੁੰਚਿਆ ਹੈ। ਪਹਾੜਾਂ ਦੇ ਵਿੱਚ ਵੀ ਦੱਸਦੀ ਹੈ ਕਿ ਬਰਫ਼ਬਾਰੀ ਦਾ ਦੌਰ ਜਾਰੀ ਹੈ, ਲਗਾਤਾਰ ਜਾਰੀ। ਹਾਲਾਂਕਿ ਧੁੱਪ ਜਿਹੜੀ ਹੈ ਉਹ ਜ਼ਰੂਰ ਨਿਕਲੀ ਹੈ, ਯਾਨੀ ਕਿ ਸੂਰਜ ਦੇਵਤਾ ਨੇ ਦਰਸ਼ਨ ਜ਼ਰੂਰ ਦਿੱਤੇ ਨੇ, ਪਰ ਠੰਡ ਜਿਹੜੀ ਹੈ ਜ਼ਰੂਰ ਵਧੀ। ਪਾਰੇ ਦੇ ਵਿੱਚ ਗਿਰਾਵਟ ਆਈ ਹੈ। ਕੱਲ ਤੋਂ 5 ਫਰਵਰੀ ਤੱਕ ਦੱਸਦੀ ਕਿ ਬਰਸਾਤ ਦੀ ਸੰਭਾਵਨਾ ਹੈ ਔਰ ਬਰਸਾਤ ਹੋਣ ਦੇ ਨਾਲ ਬੇਸ਼ੱਕ ਧੁੰਦ ਤੋਂ ਰਾਹਤ ਮਿਲੇਗੀ। ਧੁੰਦ ਤੋਂ ਰਾਹਤ ਮਿਲ ਵੀ ਚੁੱਕੀ ਹੈ, ਕਿਉਂਕਿ ਪੰਜਾਬ, ਹਰਿਆਣਾ ਔਰ ਚੰਡੀਗੜ੍ਹ ਦੇ ਵਿੱਚ ਕੱਲ ਜਿਸ ਕਿਸਮ ਦੇ ਨਾਲ ਬਰਸਾਤ ਹੋਈ ਔਰ ਗੜੇਮਾਰੀ ਹੋਈ। ਦੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਪਹਿਲੀ ਤਸਵੀਰ ਸ਼ਿਮਲਾ ਦੀ ਹੈ, ਦੂਜੀ ਜਿਹੜੀ ਹੈ ਜੰਮੂ ਕਸ਼ਮੀਰ ਗੁਲਮਰਗ ਦੀ ਇਹ ਤਸਵੀਰ ਦਿਖਾ ਰਹੇ ਹਾਂ। ਔਰ ਸ਼ਿਮਲਾ ਦੇ ਵਿੱਚ ਦੱਸਦੀ ਕਿ 2 ਸਾਲਾਂ ਬਾਅਦ ਸੈਲਾਨੀਆਂ ਦਾ, ਲੋਕਾਂ ਦਾ ਇੰਤਜ਼ਾਰ ਖਤਮ ਹੋਇਆ। ਬਰਫ਼ਬਾਰੀ ਹੁੰਦੀ ਹੋਈ ਜ਼ਰੂਰ ਨਜ਼ਰ ਆਈ। ਬੇਸ਼ੱਕ ਰਾਹ ਜਿਹੜੇ ਨੇ ਕਾਫੀ ਜ਼ਿਆਦਾ ਸੜਕਾਂ ਪ੍ਰਭਾਵਿਤ ਹੋਈਆਂ। ਔਰ ਦੂਸਰੇ ਪਾਸੇ ਜੇਕਰ ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਬੇਹੱਦ ਹੀ ਜ਼ਿਆਦਾ ਦਿਲਕਸ਼ ਮੌਸਮ ਜਿਹੜਾ ਹੈ ਜ਼ਰੂਰ ਵੇਖਣ ਨੂੰ ਮਿਲਿਆ। ਔਰ ਜੇਕਰ ਪੱਧਰੀ ਇਲਾਕੇ ਦਾ ਜ਼ਿਕਰ ਕਰਦੇ ਹਾਂ ਔਰ ਪਿਛਲੇ ਸਾਲਾਂ ਦੇ ਨਾਲੋਂ ਜਿਹੜਾ ਤਾਪਮਾਨ ਹੈ ਬਿਲਕੁਲ ਵੱਖਰਾ ਹੀ ਹੁੰਦਾ ਨਜ਼ਰ ਆਇਆ ਹੈ। ਬੇਸ਼ੱਕ ਉਹ ਪਹਿਲਾਂ ਹੜ੍ਹ ਆਉਂਦੇ ਨੇ, ਔਰ ਇਹ ਤਸਵੀਰਾਂ ਤੁਹਾਨੂੰ ਅਸੀਂ ਬਰਫ਼ਬਾਰੀ ਦੀਆਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਬਰਫ਼ਬਾਰੀ ਦਾ ਆਨੰਦ ਲਿਆ ਹੈ ਲੋਕਾਂ ਨੇ, ਕਿਉਂਕਿ ਕੱਲ ਜਿੱਥੇ ਗੜੇਮਾਰੀ ਮੀਂਹ ਪੱਧਰੀ ਇਲਾਕੇ 'ਚ ਨਜ਼ਰ ਆਇਆ ਔਰ ਉੱਥੇ ਹੀ ਪਹਾੜੀ ਇਲਾਕੇ ਦੇ ਵਿੱਚ ਦੱਸ ਦਈਏ ਕਿ ਬਰਫ਼ਬਾਰੀ ਹੋਈ ਹੈ। ਔਰ ਇਹ ਦੋ ਤਸਵੀਰਾਂ ਤੁਹਾਨੂੰ ਬਰਫ਼ਬਾਰੀ ਦੀਆਂ ਦਿਖਾ ਰਹੇ ਹਾਂ। ਪਹਿਲੀ ਤਸਵੀਰ ਸ਼ਿਮਲਾ ਦੀ ਹੈ, ਜਿੱਥੇ ਕਿ ਬਰਫ਼ਬਾਰੀ ਹੋਈ, ਕਿਸ ਤਰੀਕੇ ਦੇ ਨਾਲ ਸਨੋਫਾਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਵਾਕਈ ਹੀ ਇਹ ਦਿਲਕਸ਼ ਤਸਵੀਰਾਂ ਨੇ। ਔਰ ਗੁਲਮਰਗ ਦੀ ਇਹ ਤਸਵੀਰ ਹੈ। ਤਾਂ ਪਹਾੜਾਂ ਦੇ ਵਿੱਚ 2 ਦਿਨਾਂ ਤੋਂ ਬਰਫ਼ਬਾਰੀ ਦਾ ਦੌਰ ਲਗਾਤਾਰ ਜਾਰੀ ਹੈ। ਸਨੋਫਾਲ ਦੇ ਨਾਲ ਸੈਲਾਨੀਆਂ ਦੇ ਚਿਹਰੇ ਖੁਸ਼ੀ ਦੇ ਨਾਲ ਖਿੜੇ ਹੋਏ ਨੇ। ਔਰ ਇਹ ਦੋ ਤਸਵੀਰਾਂ ਹਿਮਾਚਲ ਅਤੇ ਜੰਮੂ ਕਸ਼ਮੀਰ ਦੀਆਂ ਨੇ। ਗੁਲਮਰਗ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਹਰ ਪਾਸੇ ਚਿੱਟੀ ਜਿਹੜੀ ਚਾਦਰ ਹੈ ਪੂਰੀ ਤਰ੍ਹਾਂ ਦੇ ਨਾਲ ਔਰ ਸਭ ਕੁਝ ਚਿੱਟਾ ਹੀ ਨਜ਼ਰ ਆ ਰਿਹਾ ਹੈ। ਘਰ ਪੂਰੀ ਤਰ੍ਹਾਂ ਦੇ ਨਾਲ ਬਰਫ਼ ਦੇ ਨਾਲ ਢੱਕ ਚੁੱਕੇ ਨੇ। ਇੰਨੀ ਜ਼ਿਆਦਾ ਇਹ ਬਰਫ਼ਬਾਰੀ ਹੋਈ ਹੈ ਔਰ ਜਿਸ ਦਾ ਇੰਤਜ਼ਾਰ ਅਸੀਂ ਕਹਿ ਸਕਦੇ ਹਾਂ ਕਿ ਕੀਤਾ ਜਾ ਰਿਹਾ ਸੀ, ਕਿਉਂਕਿ ਹੁਣ ਤੱਕ ਫਰਵਰੀ ਜਿਹੜੀ ਹੈ ਉਸ ਦੀ ਸ਼ੁਰੂਆਤ ਹੋ ਗਈ ਸੀ ਪਰ ਬਰਫ਼ਬਾਰੀ ਨਹੀਂ ਸੀ ਹੋਈ। ਦਸੰਬਰ ਦਾ ਸਾਰਾ ਮਹੀਨਾ ਨਿਕਲਿਆ, ਜਨਵਰੀ ਦਾ ਸਾਰਾ ਮਹੀਨਾ ਨਿਕਲਿਆ, ਯਾਨੀ ਕਿ ਠੰਡ ਦੇ ਜਿਹੜੇ ਦੋ ਅਹਿਮ ਮਹੀਨੇ ਹੁੰਦੇ ਨੇ ਉਹ ਜ਼ਰੂਰ ਨਿਕਲ ਗਏ ਸਨ, ਪਰ ਬਰਫ਼ਬਾਰੀ ਅਜੇ ਤੱਕ ਨਹੀਂ ਸੀ ਹੋਈ। ਤਾਂ ਕੱਲ ਬਹੁਤ ਹੀ ਜਿਹੜਾ ਲੰਬੇ ਸਮੇਂ ਦਾ ਇੰਤਜ਼ਾਰ ਸੀ ਉਹ ਖਤਮ ਹੋਇਆ ਹੈ, ਬਰਫ਼ਬਾਰੀ ਹੋਈ ਹੈ ਔਰ ਚਿਹਰੇ ਜਿਹੜੇ ਨੇ ਸੈਲਾਨੀਆਂ ਦੇ ਖੁਸ਼ ਹੋਏ ਨੇ ਔਰ ਖਿੜੇ ਨੇ। ਤਾਂ ਸੁਭਾਵਿਕ ਤੌਰ ਤੇ ਪੱਧਰੀ ਇਲਾਕੇ ਦਾ ਜ਼ਿਕਰ ਕੀਤਾ ਜਾਵੇ, ਖਾਸ ਤੌਰ ਤੇ ਪੰਜਾਬ ਦਾ ਅਸੀਂ ਜ਼ਿਕਰ ਕਰੀਏ ਤਾਂ ਦਸੰਬਰ ਐਂਡ ਤੋਂ ਜਿਹੜੀ ਠੰਡ ਹੈ ਉਹ ਕੜਾਕੇ ਦੀ ਪੈਣੀ ਸ਼ੁਰੂ ਹੋ ਗਈ ਸੀ ਔਰ ਸਾਰਾ ਮਹੀਨਾ ਜਨਵਰੀ ਦਾ ਇਸੇ ਠੰਡ ਦੇ ਵਿੱਚ ਗੁਜ਼ਰਿਆ ਹੈ। ਬੇਹੱਦ ਜ਼ਿਆਦਾ ਠੰਡ ਪਈ ਹੈ ਔਰ ਲੰਮਾ ਸਮਾਂ ਤੱਕ ਪਈ ਹੈ। ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਸੈਲਾਨੀ ਜਿਹੜੇ ਨੇ ਉਹ ਆਨੰਦ ਮਾਣ ਰਹੇ ਨੇ। ਔਰ ਦੱਸ ਦਈਏ ਕਿ ਇੰਤਜ਼ਾਰ ਲੰਮੇ ਸਮੇਂ ਤੋਂ ਸੀ ਕਿ ਬਰਫ਼ਬਾਰੀ ਹੋਏ, ਕਿਉਂਕਿ ਹੁਣ ਤੱਕ ਜੇਕਰ ਸ਼ਿਮਲਾ ਦੀ ਗੱਲ ਕੀਤੀ ਜਾਵੇ, ਇਹ ਮੰਨਿਆ ਜਾ ਰਿਹਾ ਸੀ ਕਿ ਚੰਡੀਗੜ੍ਹ ਦੇ ਨਾਲੋਂ ਜ਼ਿਆਦਾ ਉੱਥੇ ਠੰਡ ਜਿਹੜੀ ਹੈ ਉਹ ਘੱਟ ਹੈ ਔਰ ਕੰਪੈਰੀਟਿਵਲੀ ਚੰਡੀਗੜ੍ਹ ਪੰਜਾਬ ਦੇ ਵਿੱਚ ਠੰਡ ਜ਼ਿਆਦਾ ਪੈ ਰਹੀ ਸੀ ਸ਼ਿਮਲਾ ਦੇ ਮੁਕਾਬਲੇ। ਤਾਂ ਇੰਨਾ ਜ਼ਿਆਦਾ ਤਾਪਮਾਨ ਜਿਹੜਾ ਹੈ ਉਹ ਫਲਕਚੁਏਟ ਕੀਤਾ ਹੋਇਆ ਸੀ। ਔਰ ਇਹ ਸ਼ਿਮਲਾ ਦੀਆਂ ਹੁਣ ਤਸਵੀਰਾਂ ਨੇ, ਕੱਲ ਬਰਫ਼ਬਾਰੀ ਹੋਈ ਹੈ, ਕਿਸ ਤਰੀਕੇ ਦੇ ਨਾਲ ਜਿਹੜੇ ਸੈਲਾਨੀ ਨੇ ਖੁਸ਼ ਨੇ। ਔਰ ਦੂਸਰੀ ਤਸਵੀਰ ਗੁਲਮਰਗ ਦੀ ਹੋਰ ਵੀ ਦਿਲਕਸ਼ ਨਜ਼ਰ ਆ ਰਹੀ ਹੈ, ਜਿੱਥੇ ਪਰਿਵਾਰ ਜਿਹੜੇ ਨੇ ਪਹੁੰਚੇ ਨੇ ਔਰ ਇੱਥੇ ਆਨੰਦ ਮਾਣ ਰਹੇ ਨੇ ਸਨੋਫਾਲ ਦਾ। ਤਾਂ ਚਿੱਟੀ ਚਾਦਰ ਦੇ ਨਾਲ ਪਹਾੜ ਢੱਕ ਚੁੱਕੇ ਨੇ। ਮੌਸਮ ਜਿਹੜਾ ਹੈ ਇਸ ਵਾਰ ਬਿਲਕੁਲ ਹੀ ਵੱਖਰਾ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਖਾਸ ਤੌਰ ਤੇ ਨਜ਼ਰ ਆਇਆ ਹੈ, ਕਿਉਂਕਿ ਪਹਿਲਾਂ ਅਮੂਮਨ ਤੌਰ ਤੇ ਵੇਖਿਆ ਜਾਂਦਾ ਸੀ ਕਿ ਦਸੰਬਰ ਔਰ ਮਿਡ ਜਨਵਰੀ ਤੱਕ ਜਿਹੜੀ ਆ ਠੰਡ ਪੈ ਜਾਂਦੀ ਸੀ, ਉਸ ਤੋਂ ਬਾਅਦ ਮੌਸਮ ਠੀਕ ਹੋਣਾ ਸ਼ੁਰੂ ਹੋ ਜਾਂਦਾ ਸੀ, ਪਰ ਇਸ ਵਾਰ ਫਰਵਰੀ ਦੇ ਆਉਂਦੇ ਆਉਂਦੇ ਬਰਸਾਤ ਹੁਣ ਹੋਈ ਹੈ ਔਰ ਉਸ ਤੋਂ ਬਾਅਦ ਵੀ ਅਜੇ ਠੰਡ ਜਿਹੜੀ ਹੈ ਉਹ ਬਣੀ।
बहुत बढ़िया, मज़ा आ गया एकदम, बिल्कुल पैसे वसूल ट्रिप हो गई मेरी तो। हम तो आगे कुफरी जा रहे थे, लेकिन यहीं पर ही स्नोफॉल इतनी बढ़िया मिल गई। अब आगे तो रास्ते शायद बंद हो गए हैं ज़्यादा बर्फ़ के कारण, तो अब हम यहीं इंजॉय कर रहे हैं और यहाँ पे भी बहुत मज़ा आ रहा है मॉल रोड पे।
क्या मैसेज लेके जा रहे हैं घर वापस?
मैसेज बहुत बढ़िया है, सारे यहाँ पर आओ, हिमाचल प्रदेश में टूरिज़्म जनरेट करो, बहुत मज़ा आ रहा है यहाँ पे। 2024 की शायद फर्स्ट स्नोफॉल है, बहुत बढ़िया, बहुत बढ़िया एक्सपीरियंस हो रहा है।
आपका नाम?
मनीषा।
मनीषा, कहाँ से आए?
दिल्ली से। हम हस्बैंड वाइफ ही थे अभी अपने तो।
आप बताइए, आप शिमला में आए हैं, आपने बर्फ देखी है यहाँ पे, लाइव स्नोफॉल पहली बार देखी है, तो किस तरह का?
बहुत बहुत अच्छा एक्सपीरियंस रहा है। हाँ जी।
तो आप आए थे शिमला के स्नोफॉल देखने के लिए?
हाँ जी, हाँ जी, शिमला स्नोफॉल के लिए आए थे। फोरकास्ट था इसलिए आए थे, बट अच्छा लगा बहुत ज़्यादा। हाँ जी।
तो 2024 की पहली स्नोफॉल है, क्या कहना चाहेंगे?
हाँ जी, बहुत अच्छा है, सब आए यहाँ पे। हम आगे जाने वाले थे, नारकंडा प्लान कर रहे थे, लेकिन नहीं गए। यहीं पे इतना मज़ा आ रहा है कि आगे जाने की नीड ही नहीं है।
बहुत बढ़िया एक्सपीरियंस है। मैं आता रहता हूँ यहाँ पे।
जी।
मैं हर महीने में मेरे 4-5 चक्कर होते हैं यहाँ पे। पर इस बार अपना मैंने weather forecast देखा, कल देखा, यहाँ पे स्नोफॉल ना दिसंबर में नहीं हुआ, जनवरी में नहीं हुआ।
जी।
चलो इस बार फरवरी में हो गया। होना चाहिए, इससे टूरिस्ट प्लेस होना चाहिए। तो
तो आपके आने का मकसद पूरा हो गया, स्नोफॉल मिल गई आपको?
नहीं, मेरा नहीं मकसद पूरा हो गया, टूरिस्ट का होना चाहिए। देखो, it's a district, it's a अपना state that is for tourism. HP and UK, that is made for tourism.
Riding.
पहले हमने भी सोचा था कि हमें स्नोफॉल नहीं देखने को मिलेगी, बट बाद में हम आए यहाँ पे और इतनी अच्छी स्नोफॉल हमें देखने को मिली। बहुत अमेजिंग एक्सपीरियंस है हमारा। हमारा एक्सपीरियंस बहुत अमेजिंग है और बहुत ही ज़्यादा मज़ा आ रहा है। और स्लेजिंग में भी बहुत बहुत ज़्यादा मज़ा आया, बहुत ज़्यादा कोऑपरेटिव है जो स्टाफ भी है इनका, बहुत मज़ा आ रहा है।
इससे पहले कोई एक्सपीरियंस इस तरह हुई थी, इस तरह की स्लेज राइडिंग हुई थी?
हाँ, हम लोग सोनमर्ग गए थे, वहाँ पे भी स्लाइडिंग हुई थी थोड़ी बहुत, बट वो इतनी ज़्यादा नहीं हुई, बट वो इतनी ज़्यादा नहीं थी।
या था साइड पहम हाँ, तो किस तरह का एक एक्सपीरियंस था जो एक्सपेक्ट था, पढ़ा था गुलमर्ग के बारे में, आज एक ख्वाब पूरा हो गया?
हाँ, हम लोग एक बार पहले आए थे, तब इतनी स्नो नहीं थी ना स्नोफॉल थी वहाँ पे, तब हम गर्मियों के टाइम पे आए थे। बट इस टाइम सर्दियाँ हैं और ये जो एक्सपीरियंस हमें एंजॉय करने को मिल रहा है वो अमेजिंग है।
बाकी को भी आना चाहिए लोगों को।
हाँ जी, बिल्कुल आना चाहिए और बहुत मज़ा आ रहा है, बहुत अच्छा लग रहा है।
राइडिंग।
पहले हमने भी सोचा।
ਤਾਂ ਸਾਫ਼ ਤੌਰ ਤੇ ਸੈਲਾਨੀਆਂ ਦੇ ਜਿਹੜੇ ਰਿਐਕਸ਼ਨਸ ਨੇ ਉਹ ਨਜ਼ਰ ਆ ਰਹੇ ਨੇ ਔਰ ਕੁੱਲ ਮਿਲਾ ਕੇ ਜਿਹੜੇ ਸੈਲਾਨੀ ਨੇ ਉਹ ਕਾਫੀ ਜ਼ਿਆਦਾ ਖੁਸ਼ ਨੇ। ਔਰ ਅੱਜ ਦਾ ਮੌਸਮ ਕਿਸ ਤਰੀਕੇ ਦਾ ਹੈ ਪੰਜਾਬ ਦੇ ਵਿੱਚ, ਇਹ ਜ਼ਰੂਰ ਬੇਹੱਦ ਅਹਿਮ ਹੈ ਕਿਉਂਕਿ ਠੰਡ ਦੇ ਵਿੱਚ ਜ਼ਰੂਰ ਇਜ਼ਾਫਾ ਹੋਇਆ ਹੈ। ਸਿੱਧਾ ਰੁਖ ਕਰਾਂਗੇ, ਮੇਰੇ ਸਹਿਯੋਗੀ ਨਪਿੰਦਰ ਚੰਡੀਗੜ੍ਹ ਤੋਂ ਲਾਈਵ ਮੌਜੂਦ ਨੇ ਔਰ ਸੰਦੀਪ ਮੌਜੂਦ ਨੇ ਕਪੂਰਥਲਾ ਤੋਂ। ਸੰਦੀਪ ਦਾ ਰੁਖ ਸਭ ਤੋਂ ਪਹਿਲਾਂ ਕਰਦੇ ਹਾਂ। ਸੰਦੀਪ, ਕੀ ਕੁਝ ਅੱਜ ਮੌਸਮ ਕਹਿ ਰਿਹਾ ਹੈ, ਕਿਉਂਕਿ ਕੱਲ ਧੁੰਦ ਸਾਫ਼ ਹੋਈ ਹੈ ਔਰ ਗੜੇਮਾਰੀ ਬੇਹੱਦ ਜ਼ਿਆਦਾ ਪਈ ਸੀ, ਉਹ ਇੱਕਦਮ ਤੋਂ ਸਭ ਦੇ ਲਈ ਸਰਪ੍ਰਾਈਜ਼ ਸੀਗਾ।
ਜੀ, ਸਭ ਤੋਂ ਪਹਿਲਾਂ ਜੇ ਮੈਂ ਗੱਲ ਕਪੂਰਥਲਾ ਦੀ ਦੁਆਬੇ ਦੀ ਕਰਾਂ ਤਾਂ ਤੁਹਾਨੂੰ ਤਸਵੀਰਾਂ 'ਚ ਦਿਖਾਉਂਦੇ ਹਾਂ ਕਿ ਸਭ ਤੋਂ ਪਹਿਲਾਂ ਜਿਹੜਾ ਸੂਰਜ ਹੈ, ਤੁਸੀਂ ਤਸਵੀਰਾਂ 'ਚ ਦੇਖੋ ਕਿ ਜਿਹੜਾ ਧੁੰਦ ਹੈ ਉਹ ਅੱਜ ਨਹੀਂ ਹੈ, ਕਿਉਂਕਿ ਕੱਲ ਬਾਰਿਸ਼ ਹੋਈ ਹੈ ਤਾਂ ਸੂਰਜ ਦਾ ਜਿਹੜੀ ਇੱਕ ਸਾਈਨ ਹੈ, ਸੂਰਜ ਦੀ ਚਮਕ ਜਿਹੜੀ ਹੈ ਉਹ ਸਾਹਮਣੇ ਆ ਗਈ ਹੈ। ਇਸ ਵੇਲੇ ਅਸੀਂ ਕਪੂਰਥਲਾ ਦੀ ਸਬਜ਼ੀ ਮੰਡੀ 'ਚ ਖੜੇ ਹਾਂ ਔਰ ਇੱਥੇ ਤੁਹਾਨੂੰ ਤਸਵੀਰਾਂ 'ਚ ਦਿਖਾਉਂਦੇ ਹਾਂ ਕਿ ਇੱਥੇ ਸਬਜ਼ੀ ਜਿਹੜੀ ਆਉਂਦੀ ਹੈ ਉਸ ਦੀ ਆਮਦ ਤੁਸੀਂ ਦੇਖੋਗੇ ਕਿ ਬਹੁਤ ਘੱਟ ਹੈ ਔਰ ਇਸ ਦਾ ਜਿਹੜਾ ਸਾਫ਼-ਸਾਫ਼ ਅਸਰ ਜਿਹੜਾ ਕੱਲ ਬਾਰਿਸ਼ ਹੋਈ ਹੈ ਉਸ ਦੇ ਨਾਲ ਨਾਲ ਜਿਹੜੀ ਗੜੇਮਾਰੀ ਹੋਈ ਹੈ, ਜਿਹੜੇ ਓਲੇ ਪਏ ਨੇ, ਉਸ ਦਾ ਅਸਰ ਤੁਸੀਂ ਮੰਡੀ 'ਚ ਦੇਖ ਸਕਦੇ ਹੋ, ਕਿਉਂਕਿ ਦੁਆਬੇ ਦੇ ਵਿੱਚ ਅਕਸਰ ਜਿਹੜੀ ਸਬਜ਼ੀ ਹੈ ਉਸ ਦੀ ਖੇਤੀ ਜ਼ਿਆਦਾ ਕੀਤੀ ਜਾਂਦੀ ਹੈ। ਮੇਰੇ ਨਾਲ ਕੁਝ ਜ਼ਿਮੀਂਦਾਰ ਵੀ ਮੌਜੂਦ ਨੇ, ਇਹਨਾਂ ਕੋਲੋਂ ਜਾਣ ਲੈਂਦੇ ਆ। ਕੱਲ ਜਿਹੜੀ ਬਾਰਿਸ਼ ਹੋਈ ਹੈ ਉਸ ਦਾ ਇੱਕ ਅਸਰ ਤਾਂ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਹੜੀ ਧੁੰਦ ਹੈ ਅੱਜ ਨਹੀਂ ਹੈਗੀ ਹੈ, ਲੇਕਿਨ ਇੱਕ ਜ਼ਿਮੀਂਦਾਰ ਲਈ ਜਿਹੜੀ ਕੱਲ ਬਾਰਿਸ਼ ਹੋਈ ਨਾਲ ਗੜੇ ਪਏ ਨੇ, ਓਲੇ ਪਏ ਨੇ, ਬਰਫ਼ ਪਈ ਹੈ, ਉਸ ਦਾ ਕੀ ਅਸਰ ਹੋਇਆ ਹੈ?
ਉਹਦਾ ਅਸਰ ਇਹ ਆ ਜੀ, ਜਿਹੜੀ ਬਾਰਿਸ਼ ਹੋਈ ਆ ਉਹ ਤੇ ਬਿਲਕੁਲ ਸਹੀ ਟਾਈਮ ਤੇ ਸਹੀ ਵਜ੍ਹਾ ਨਾਲ ਸਿਆਲ ਐਤਕੀ ਹੋਈ ਨਹੀਂ, ਪਰ ਗੜੇਮਾਰੀ ਨੇ ਬਹੁਤ ਜ਼ਿਮੀਂਦਾਰਾਂ ਦਾ ਫਸਲ ਦਾ, ਸਬਜ਼ੀ ਦਾ, ਕਣਕ ਦਾ, ਆਲੂ ਦਾ, ਗੋਭੀ ਦਾ ਬਹੁਤ ਨੁਕਸਾਨ ਕੀਤਾ ਹੈ ਜੀ, ਜਿਹੜੀ ਜਾਣੀ ਕਿ 80% ਤਬਾਹ ਹੋ ਚੁੱਕੀ ਹੈ ਜੀ। ਉਹਦਾ ਬਹੁਤ ਆਉਣ ਵਾਲੇ ਸਮੇਂ 'ਚ ਨੁਕਸਾਨ ਜ਼ਿਮੀਂਦਾਰ ਨੂੰ ਝੱਲਣਾ ਪੈ ਰਿਹਾ ਜੀ, ਬਹੁਤ ਜ਼ਿਆਦਾ ਜੀ।
ਦੁਆਬੇ 'ਚ ਕਿੰਨੇ ਕੁ ਪਰਸੈਂਟ ਜਿਹੜੇ ਜ਼ਿਮੀਂਦਾਰ ਨੇ ਇਸ ਮੌਸਮ ਦੇ ਵਿੱਚ ਸਬਜ਼ੀਆਂ ਲਗਾਉਂਦੇ ਨੇ ਔਰ ਇਸ ਗੜੇਮਾਰੀ ਨੇ ਕੀ ਉਹਨਾਂ ਦਾ ਤਾਂ ਨੁਕਸਾਨ ਹੈ ਕਿ ਬਾਜ਼ਾਰ ਤੇ ਵੀ ਉਹਦਾ ਪ੍ਰਭਾਵ ਪਏਗਾ, ਆਮ ਮੰਡੀ 'ਚ ਆਮ ਲੋਕਾਂ ਤੇ ਵੀ ਪ੍ਰਭਾਵ ਪਏਗਾ?
ਹਾਂਜੀ, ਬਾਜ਼ਾਰ ਤੇ ਅਸਰ ਪਊਗਾ ਜੀ। ਜਦੋਂ ਸਬਜ਼ੀ ਪੈਦਾ ਕਰਕੇ ਜ਼ਿਮੀਂਦਾਰ ਲਿਆਉਂਦਾ, ਸਾਡਾ ਕਪੂਰਥਲਾ ਬੈਲਟ 80% ਸਬਜ਼ੀ ਲਾਉਂਦਾ ਜੀ। ਇਹਦਾ ਜਿਹੜਾ ਪ੍ਰਭਾਵ ਤਾਂ ਮੰਡੀਆਂ ਤੇ ਤਾਂ ਪੈਣਾ ਹੀ ਪੈਣਾ ਜੀ। ਜਦੋਂ ਸਬਜ਼ੀ ਨਾ ਹੋਊਗੀ ਤਾਂ ਮੰਡੀ 'ਚ ਕਿੱਥੋਂ ਆਊਗੀ ਜੀ?
ਮੈਂ ਤੁਹਾਡੇ ਕੋਲ ਸਮਝਣਾ ਚਾਹੂੰਗਾ ਕਿ ਜਿਹੜੀ ਇਹ ਕੱਲ ਬਾਰਿਸ਼ ਹੋਈ ਹੈ, ਫਿਰ ਉਸ ਤੋਂ ਬਾਅਦ ਓਲੇ ਪਏ ਨੇ, ਕਿੰਨੀ ਕੁ ਬਰਫ਼ ਤੁਸੀਂ ਦੇਖੀ ਹੈ? ਪਿਛਲੇ ਸਮੇਂ ਦੇ ਨਾਲੋਂ ਵੱਧ ਸੀ ਜਾਂ ਜਦੋਂ ਪਿਛਲੇ ਸੀਜ਼ਨ ਦੇ ਵਿੱਚ ਬਾਰਿਸ਼ ਹੋਈ ਜਾਂ ਗੜੇਮਾਰੀ ਹੋਈ ਉਸ ਤੋਂ ਵੱਧ ਸੀ ਜਾਂ ਥੋੜਾ ਦਰਮਿਆਨਾ ਸੀ, ਘੱਟ ਸੀ, ਕਿਹੋ ਜਿਹਾ ਸੀ?
ਭਾਜੀ, ਮੇਰਾ ਏਰੀਆ ਹੈਗਾ ਸੁਲਤਾਨਪੁਰ ਲੋਧੀ। ਸਾਡੇ ਏਰੀਏ 'ਚ 20-25 ਸਾਲ ਤੋਂ ਪਹਿਲੀ ਵਾਰ ਇੰਨੀ ਗੜੇਮਾਰੀ ਹੋਈ, ਸਭ ਤੋਂ ਜ਼ਿਆਦੀ। ਸੁਲਤਾਨਪੁਰ ਤੋਂ ਜਿਹੜੀ ਤਰਫਾਜੀ ਦੀ ਬੈਲਟ ਆ ਪਰੇ ਆਲੂ ਪਰ, ਉੱਥੇ ਤਾਂ ਬਹੁਤ ਜ਼ਿਆਦੀ ਗੜੇਮਾਰੀ ਹੋਈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਇਹਨਾਂ ਦਾ। ਸਰੋਂ ਖਰਾਬ ਹੋ ਗਈਆਂ, ਗੋਭੀਆਂ ਪਾੜਤੀਆਂ, ਸਾਰਾ ਕੁਝ ਖਰਾਬ ਹੋ ਗਿਆ।
ਕਹਿੰਦੇ ਨੇ ਇੱਥੇ ਦੁਆਬੇ 'ਚ ਆਲੂ ਬਹੁਤ ਲਗਾਉਂਦੇ ਨੇ ਕਿਸਾਨ, ਕੀ ਆਲੂ ਦੀ ਫਸਲ ਨੂੰ ਵੀ ਇਹਦੇ ਨਾਲ ਨੁਕਸਾਨ ਹੁੰਦਾ ਹੈ ਜਿਸ ਤਰ੍ਹਾਂ ਕੱਲ ਬਰਫ਼ਬਾਰੀ ਹੋਈ ਹੈ?
ਭਾਜੀ, ਜਿਹੜੀ ਆਲੂ ਦੀ ਫਸਲਾਂ ਨਾ, ਉਹਨੂੰ ਧੁੰਦ ਨੇ ਬਹੁਤ ਨੁਕਸਾਨ ਕਰਤਾ। ਪਹਿਲੋਂ ਜਿਹੜਾ ਥੱਲੇ ਆਲੂ ਉਹ ਪਹਿਲੋਂ ਨਹੀਂ ਬਣਿਆ, ਪਹਿਲੋਂ ਛੋਟਾ ਰਹਿ ਗਿਆ। ਹੁਣ ਤਾਂ ਗੜਿਆਂ ਨੇ ਤਾਂ ਬਿਲਕੁਲ ਖਰਾਬ ਕਰਤਾ ਆਲੂ, ਬਿਲਕੁਲ ਆਲੂ ਦੀ ਖਰਾਬ ਕਰਤੀ, ਉੱਪਰੋਂ ਸਾਰੀ ਖਰਾਬ ਕਰਤੀ।
ਤੁਹਾਡੇ ਕੋਲ ਸਮਝਣਾ ਚਾਹਾਂਗੇ, ਹੁਣ ਕਿਸਾਨ ਫਿਰ ਕੀ ਕਰੇਗਾ ਜੇ ਹੁਣ ਜਿਹੜੀ ਇਹ ਸਬਜ਼ੀਆਂ ਖਰਾਬ ਹੋਈ, ਕੀ ਨਵੀਂ ਖੇਤੀ ਕੀਤੀ ਜਾ ਸਕਦੀ?
ਨਵੀਂ ਕਰੂਗਾ, ਹੁਣ ਪੁਰਾਣੀ ਜਿਹੜੀ ਉਹ ਖਰਾਬ ਹੋ ਗਈ ਉਹ ਤਾਂ ਹੋ ਗਈ, ਹੁਣ ਨਵੀਂ ਕਰਨੀ ਪੈਣੀ। ਉਹਦੇ ਵਿੱਚ ਯਾਨੀ ਨੁਕਸਾਨ ਸਾਰੀਆਂ ਚੀਜ਼ਾਂ ਬਹੁਤ ਹੋਇਆ।
ਇਹ ਕਣਕ ਦਾ ਵੀ ਨੁਕਸਾਨ ਹੋਇਆ ਹੈ?
ਕਣਕ ਦਾ ਵੀ ਹੋਇਆ, ਜਿਹੜੀਆਂ ਆਹ ਫਸਲਾਂ ਧਨੀਆ, ਪਾਲਕਾਂ, ਗੋਭੀਆਂ ਸਾਰੀਆਂ ਦੇ ਨੁਕਸਾਨ, ਆਲੂਆਂ ਦਾ ਵੀ, ਆਲੂ ਜਿਹੜਾ ਹੁਣ ਪਹਿਲਾਂ ਬਣਿਆ ਨਹੀਂ, ਹੁਣ ਵੱਲਾਂ ਜਿਹੜੀਆਂ ਝੜ ਗਈਆਂ, ਉਹ ਤਾਂ ਬੇਕਾਰ ਹੋ ਗਿਆ।
ਇਹ ਜੇ ਠੰਡ ਦੇ ਵਿੱਚ ਦੁਬਾਰਾ ਇਹੋ ਜਿਹਾ ਮਾਹੌਲ ਬਣਦਾ ਹੈ, ਬੇਸ਼ੱਕ ਅੱਜ ਚਾਹੇ ਧੁੱਪ ਜਿਹੜੀ ਹੈ ਉਹ ਖਿਲ ਚੁੱਕੀ ਹੈ, ਤੇ ਜੇ ਦੁਬਾਰਾ ਇਹੋ ਜਿਹਾ ਮਾਹੌਲ ਬਣਦਾ ਹੈ, ਬਾਰਿਸ਼ ਦੇ ਵਿੱਚ ਨਾਲ ਬਰਫ਼ਬਾਰੀ ਹੁੰਦੀ ਹੈ, ਤਾਂ ਫਿਰ ਹੋਰ ਕੀ ਨੁਕਸਾਨ ਹੋਣ ਦੇ ਖਦਸ਼ੇ ਨੇ?
ਠੀਕ ਹੈ ਸੰਦੀਪ, ਬੇਹੱਦ ਅਹਿਮ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਨੁਕਸਾਨ ਹੋਇਆ ਹੈ।
ਭਾਜੀ ਇਦਾਂ ਨਾ 4 ਤਰੀਕ ਨੂੰ ਫਿਰ ਬਾਰਿਸ਼ ਸ਼ੋਅ ਕਰ ਰਹੀ ਆ, ਜੇ ਹੁੰਦਾ ਫਿਰ ਤਾਂ ਕੁਛ ਨਹੀਂ ਰਹਿ ਗਿਆ ਜ਼ਿਮੀਂਦਾਰ ਦਾ।
ਸੰਦੀਪ, ਤਸਵੀਰਾਂ ਜ਼ਰੂਰ ਦਿਖਾਉਂਦੇ ਰਹੋ, ਮੰਡੀ ਦੇ ਵਿੱਚ ਤੁਸੀਂ ਮੌਜੂਦ ਹੋ। ਨਪਿੰਦਰ ਦਾ ਰੁਖ ਕਰਦੇ ਹਾਂ। ਨਪਿੰਦਰ, ਦੇਖੋ ਕਿਸਾਨ ਕਹਿ ਰਹੇ ਨੇ ਕਿ ਕਾਫੀ ਨੁਕਸਾਨ ਹੋਇਆ ਹੈ, ਇੰਨੀ ਗੜੇਮਾਰੀ 25 ਸਾਲਾਂ 'ਚ ਕਦੇ ਦੇਖੀ ਨਹੀਂ ਜਿੰਨੀ ਇਸ ਵਾਰ ਪਈ ਹੈ। ਔਰ ਅੱਜ ਮੌਸਮ ਕੀ ਕੁਝ ਕਹਿ ਰਿਹਾ ਹੈ ਔਰ ਮੌਸਮ ਵਿਭਾਗ ਦੀ ਕੀ ਕੁਝ ਰਿਪੋਰਟ ਹੈ ਤੁਹਾਡੇ ਕੋਲ?
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਦਾ ਮੌਸਮ ਦੇਖੋ, ਧੁੱਪ ਨਿਕਲੀ ਹੈ, ਬੇਹੱਦ ਸਾਫ਼ ਧੁੱਪ ਹੈ ਔਰ ਹਾਲਾਂਕਿ ਕਈ ਵਾਰੀ ਬੱਦਲਵਾਈ ਹੁੰਦੀ ਹੈ ਪਰ ਅੱਜ ਬਿਲਕੁਲ ਸਾਫ਼ ਹੈ।
ਹੂੰ
ਕੱਲ ਮੀਂਹ ਬੇਸ਼ੱਕ ਪਿਆ, ਗੜੇ ਬੇਸ਼ੱਕ ਪਏ ਨੇ, ਪਰ ਅੱਜ ਮੌਸਮ ਇੱਕਦਮ ਸਾਫ਼ ਹੋਇਆ। ਔਰ ਆਉਣ ਵਾਲੇ ਇੱਕ ਦੋ ਦਿਨ, ਕਿਉਂਕਿ ਜਿਸ ਤਰ੍ਹਾਂ ਮੌਸਮ ਵਿਭਾਗ ਨੇ ਰਿਪੋਰਟ ਦਿੱਤੀ, 4 ਤਰੀਕ ਤੱਕ ਥੋੜਾ ਜਿਹਾ ਇਸ ਤਰ੍ਹਾਂ ਦਾ ਮੌਸਮ ਦੇਖਣ ਨੂੰ ਮਿਲ ਸਕਦਾ ਹੈ ਕਿ ਮੀਂਹ ਪੈ ਗਿਆ, ਧੁੱਪ ਨਿਕਲ ਆਈ, ਪਰ ਉਸ ਤੋਂ ਬਾਅਦ ਜਿਹੜਾ ਹੈਗਾ ਮੌਸਮ ਸਾਫ਼ ਰਹਿਣ ਦੇ ਜਿਹੜੇ ਫਿਲਹਾਲ ਸੰਕੇਤ ਦਿੱਤੇ ਜਾ ਰਹੇ ਨੇ। ਤੁਸੀਂ ਪਿੱਛੇ ਨਜ਼ਰ ਮਾਰ ਲਓ, ਤੁਹਾਨੂੰ ਹਾਈਵੇ ਤੇ ਧੁੱਪ ਜਿਹੜੀ ਹੈ ਇਸ ਵੇਲੇ ਨਜ਼ਰ ਆਏਗੀ, ਪਰਛਾਵੇਂ ਪੈਂਦੇ ਨਜ਼ਰ ਆਉਣਗੇ ਤੁਹਾਨੂੰ। ਔਰ ਕਿਤੇ ਨਾ ਕਿਤੇ ਸੁੱਖ ਦਾ ਸਾਹ ਜਿਹਾ ਜ਼ਰੂਰ ਆਉਂਦਾ ਹੈ ਜਦੋਂ ਬੇਸ਼ੱਕ ਜ਼ਿਆਦਾ ਠੰਡ ਪਈ ਹੋਵੇ, ਧੁੰਦ ਪਈ ਹੋਵੇ, ਪਰ ਉਸ ਤੋਂ ਬਾਅਦ ਜਦੋਂ ਧੁੱਪ ਨਿਕਲਦੀ ਆ ਤਾਂ ਜਿੱਦਾਂ ਕਹਿੰਦੇ ਕਿ ਸਾਹ ਸਾਹ ਜ਼ਰੂਰ ਇੱਕ ਵਾਰੀ ਪੈਂਦੇ ਆ ਕਿ ਥੋੜਾ ਜਿਹਾ ਸਾਫ਼ ਹੋ ਗਿਆ।
ਹੂੰ
ਗੰਧਲਿਆ ਮੌਸਮ ਜਦੋਂ ਬੱਦਲਵਾਈ ਰਹਿੰਦੀ ਆ ਤਾਂ ਉਹ ਮੌਸਮ ਜਿਹੜਾ ਹੈਗਾ ਉਹ ਜ਼ਿਆਦਾ ਮੁਸ਼ਕਲਾਂ ਪੈਦਾ ਕਰਦਾ। ਦੂਜੀ ਗੱਲ ਜਿਹੜਾ ਦੇਖੋ ਮੌਸਮ ਦੇ ਵਿੱਚ, ਹਾਲਾਂਕਿ ਜੇ ਗਰਮੀ ਹੌਲੀ ਹੌਲੀ ਪੈਣੀ ਸ਼ੁਰੂ ਹੋਵੇ, ਜੇ ਇਹ ਠੰਡ ਥੋੜੀ ਥੋੜੀ ਲੰਬੀ ਪੈਂਦੀ ਰਵੇ, ਪਰ ਜ਼ਿਆਦਾ ਨਹੀਂ, ਹਲਕੀ ਠੰਡ ਜੇ ਪੈਂਦੀ ਰਵੇ ਤਾਂ ਉਹਦੇ ਨਾਲ ਸਿੱਧੇ ਤੌਰ ਤੇ ਕਣਕ ਨੂੰ ਜਿਹੜਾ ਹੈਗਾ ਕਾਫੀ ਫਾਇਦਾ ਮਿਲਦਾ, ਕਿਉਂਕਿ ਕਣਕ ਦਾ ਜਦੋਂ ਦਾਣਾ ਬਣਦਾ ਤਾਂ ਜੇ ਇੱਕਦਮ ਗਰਮੀ ਪੈਣੀ ਸ਼ੁਰੂ ਹੋ ਜਾਂਦੀ ਹੈ ਤਾਂ ਉਹਦੇ ਨਾਲ ਜਿਹੜੇ ਕਣਕ ਦੇ ਦਾਣੇ ਦੇ ਅੰਦਰ ਜਿਹੜਾ ਇੱਕਦਮ ਗਰਮੀ ਦੇ ਨਾਲ ਸੁੰਗੜ ਜਾਂਦੇ ਨੇ ਦਾਣੇ, ਤੇ ਉਹਦਾ ਸਿੱਧੇ ਝਾੜ ਤੇ ਅਸਰ ਪੈਂਦਾ, ਦਾਣੇ ਦੀ ਕੁਆਲਿਟੀ ਤੇ ਅਸਰ ਪੈਂਦਾ।
ਹੂੰ
ਪਰ ਜੇ ਹੌਲੀ ਹੌਲੀ ਕਰਕੇ ਦਾਣਾ ਪੱਕਦਾ, ਕਿਉਂਕਿ ਜੇ ਹੌਲੀ ਹੌਲੀ ਕਰਕੇ ਠੰਡ ਘਟਦੀ ਹੈ ਤਾਂ ਫਿਰ ਉਹਦੇ ਨਾਲ ਕਣਕ ਠੀਕ ਰਹਿੰਦੀ ਹੈ। ਪਰ ਜਿਵੇਂ ਗੜੇਮਾਰੀ ਹੋਈ ਹੈ, ਦੇਖੋ ਇਸ ਮੌਸਮ ਦੀ ਗੜੇਮਾਰੀ ਜਿਹੜੀ ਹੈ ਉਹ ਸਿੱਧੇ ਤੌਰ ਤੇ ਬਹੁਤ ਖਤਰਨਾਕ ਹੈ।
ਹੂੰ
ਫਸਲ ਚਾਹੇ ਕੋਈ ਵੀ ਹੋਵੇ, ਕਣਕ ਲਈ ਤਾਂ ਹੈ ਹੀ ਬਹੁਤ ਖਤਰਨਾਕ। ਦੇਖੋ ਗੜੇਮਾਰੀ ਨੇ ਹਰੇਕ ਚੀਜ਼ ਨੂੰ ਨੁਕਸਾਨ ਕਰਨਾ, ਫਸਲ ਨੂੰ ਜਿਹੜਾ ਹੈਗਾ ਵੱਡਾ ਨੁਕਸਾਨ ਪਹੁੰਚਾਉਣਾ ਹੈ ਉਹਦੇ। ਹਾਲਾਂਕਿ ਜਿਸ ਤਰ੍ਹਾਂ ਪਹਿਲਾਂ ਕਿਸਾਨ ਹੁਣੇ ਦੱਸ ਵੀ ਰਹੇ ਸੀ ਕਿ ਉਹਨਾਂ ਨੂੰ ਹੁਣ ਨੁਕਸਾਨ ਹੈ, ਪਰ ਦੇਖੋ ਇਸ ਤੋਂ ਬਾਅਦ, ਕਿਉਂਕਿ ਇਸ ਤੋਂ ਬਾਅਦ ਹਲੇ ਪੱਕਣ ਵਾਲੇ ਪਾਸੇ ਨੂੰ ਵਧਣਾ ਹੈ, ਹਲੇ ਕਣਕਾਂ ਜਿਹੜੀਆਂ ਨੇ ਤਿਆਰ ਹੋ ਰਹੀਆਂ ਨੇ, ਅੱਗੇ ਨੂੰ ਵਧ ਰਹੀਆਂ ਨੇ, ਹਲੇ ਟਾਈਮ ਹੈ।
ਜੀ ਹੂੰ
ਤਾਂ ਜੇ ਇਸ ਤੋਂ ਬਾਅਦ ਕਿਤੇ ਰੱਬ ਨਾ ਕਰੇ ਮੌਸਮ ਖਰਾਬ ਹੁੰਦਾ ਤਾਂ ਉਹਦਾ ਬਹੁਤ ਵੱਡਾ ਜਿਹੜਾ ਹੈਗਾ ਨੁਕਸਾਨ ਹੁੰਦਾ, ਕਿਸਾਨ ਨੂੰ ਝੱਲਣਾ ਪੈਂਦਾ। ਪਰ ਜੇ ਇਸ ਤੋਂ ਬਾਅਦ ਮੌਸਮ ਠੀਕ ਹੋਣਾ ਸ਼ੁਰੂ ਹੋ ਜੇ, ਹੁਣ ਜਿਵੇਂ ਅੱਜ ਧੁੱਪ ਨਿਕਲੀ ਹੈ, ਹਾਂ ਮੌਸਮ ਸਾਫ਼ ਹੋ ਜੇ, ਹਲਕੇ ਮੀਂਹ ਨਾਲ ਕੋਈ ਜਿਹੜਾ ਹੈਗਾ ਨੁਕਸਾਨ ਨਹੀਂ, ਪਰ ਜੇ ਗੜੇਮਾਰੀ ਹੈ ਉਹਦਾ ਬੇਹੱਦ ਨੁਕਸਾਨ ਹੈ।
ਹੂੰ ਜੀ
ਹਲਕਾ ਮੀਂਹ ਤਾਂ ਜਦੋਂ ਅਕਸਰ ਕਹਿੰਦੇ ਆ ਕਿ ਜਿੰਨੀ ਦੇਰ ਮੀਂਹ ਨਹੀਂ ਪੈਂਦਾ ਉਨੀ ਦੇਰ ਮੌਸਮ ਸਾਫ਼ ਨਹੀਂ ਹੋਣਾ।
ਹਲਕਾ ਮੀਂਹ ਜੇ ਇੱਕ ਅੱਧੀ ਵਾਰੀ ਹੋਰ ਵੀ ਪੈਂਦਾ ਤਾਂ ਉਹਦੇ ਨਾਲ ਠੰਡ ਹੈ ਜਿਹੜੀ ਉਹ ਚੱਕੀ ਜਾਏਗੀ ਔਰ ਫਿਰ ਜਿਹੜਾ ਮੌਸਮ ਆ ਉਹਦੇ ਇੱਕਦਮ ਤਬਦੀਲੀ ਜਿਹੜੀ ਹੈ ਉਹ ਨਜ਼ਰ ਆਏਗੀ।
ਜੀ
ਫਿਲਹਾਲ ਦੀ ਘੜੀ ਅੱਜ ਰਾਹਤ ਦੀ ਖਬਰ ਹੈ, ਧੁੱਪ ਹੈ, ਅੱਖਾਂ 'ਚ ਸੂਰਜ ਵੱਜ ਰਿਹਾ ਤੇ ਪਿੱਛੇ ਪਰਛਾਵਾਂ ਪੈ ਰਿਹਾ, ਤਾਂ ਇਹਦੇ ਨਾਲ ਮੈਨੂੰ ਲੱਗਦਾ ਹੈ ਕਿ ਥੋੜੀ ਬਹੁਤੀ ਰਾਹਤ ਹੈ ਜਿਹੜੀ ਉਹ ਜ਼ਰੂਰ ਲੋਕਾਂ ਨੂੰ ਮਿਲੇਗੀ।
ਹੂੰ
ਕੜਾਕੇ ਦੀ ਠੰਡ ਤੋਂ ਜਿਹੜੇ ਹੱਥ ਜੇਬ ਚੋਂ ਬਾਹਰ ਕੱਢੇ ਨਹੀਂ ਜਾਂਦੇ ਸੀ, ਉਹ ਆਰਾਮ ਨਾਲ ਤੁਸੀਂ ਅੱਜ ਮੂਵਮੈਂਟ ਹੈ ਜਿਹੜੀ ਉਹ ਕਰ ਸਕਦੇ ਆ ਜੀ।
ਹੂੰ ਹੂੰ ਠੀਕ ਹੈ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਨਪਿੰਦਰ ਤਮਾਮ ਤਸਵੀਰਾਂ ਦਿਖਾਉਣ ਦੇ ਲਈ, ਜਾਣਕਾਰੀ ਦੇ ਲਈ। ਤਾਂ ਸੰਦੀਪ ਵੀ ਜੁੜੇ ਸਾਡੇ ਨਾਲ, ਉਹਨਾਂ ਦਾ ਵੀ ਧੰਨਵਾਦ ਹੈ, ਕਪੂਰਥਲਾ ਤੋਂ ਰਿਪੋਰਟ ਕੀਤੀ ਔਰ ਕਿਸਾਨ ਕਹਿ ਰਹੇ ਸੀ ਕਿ ਕਾਫੀ ਸਬਜ਼ੀਆਂ ਦਾ ਨੁਕਸਾਨ ਹੋ ਗਿਆ ਹੈ, ਆਲੂ ਦੀ ਫਸਲ ਨੂੰ ਬੇਹੱਦ ਨੁਕਸਾਨ ਹੋਇਆ ਹੈ। ਨਪਿੰਦਰ ਜ਼ਿਕਰ ਕਰ ਰਹੇ ਨੇ ਕਿ ਅੱਜ ਠੰਡ ਤੋਂ ਜਿਹੜੀ ਹੈ ਕਿਤੇ ਨਾ ਕਿਤੇ ਕਾਫੀ ਰਾਹਤ ਹੈ। ਤਾਂ ਇਹ ਰਿਪੋਰਟ ਹੈ, ਚੰਡੀਗੜ੍ਹ ਦੀ ਜ਼ਿਕਰ ਕਰ ਲਈਏ, ਪੰਜਾਬ ਦਾ ਜ਼ਿਕਰ ਕਰ ਲਈਏ। ਕੱਲ ਗੜੇਮਾਰੀ ਹੋਈ ਔਰ ਉਹ ਤਸਵੀਰਾਂ ਤੁਹਾਨੂੰ ਇਹ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਗੜੇਮਾਰੀ ਹੋਈ ਹੈ। ਤਾਂ ਲਾਹੌਰ